ਫੇਮਸ
ਲਓ ਬਈ, ਸਹੋਤਾ ਬਾਈ ਹੁਣ ਤੁਹਾਨੂੰ ਗੀਤ ਸੁਣਾਊਗਾ।
ਚੱਲ
ਚੱਲ ਸਹੋਤੇ ਜਾ ਕਰ।
ਤਿੰਨ ਕੂਣੀ ਵਾਲਾ ਜੀ।
ਹਾਂ, ਉਹੀ ਉਹੀ।
ਉਹਦੀ ਡਿਮਾਂਡ ਬਾਈ। ਚੱਲ ਕਰਾਂ।
ਉਹ ਆਇਆ ਜੀ। ਮਾਨਸਾ ਦੀ ਤਿੰਨ ਕੂਣੀ ਤੇ ਕੱਲ੍ਹ ਯਾਰਾਂ ਨੇ ਮੰਡੀਰ ਖੜਕਾ ਤੀ। ਮਾਨਸਾ ਦੀ ਤਿੰਨ ਕੂਣੀ ਤੇ ਕੱਲ੍ਹ ਯਾਰਾਂ ਨੇ ਮੰਡੀਰ ਖੜਕਾ ਤੀ। ਮਾਨਸਾ ਦੀ ਤਿੰਨ ਕੂਣੀ ਤੇ ਨਿੱਤ ਜਿਹੜੀ ਸਾਡੇ ਨਾਲ ਲੜਦੀ ਰਹਿੰਦੀ ਸੀ, ਹਰ ਰੋਜ਼ ਮੋੜਾਂ ਉੱਤੇ ਖੜਦੀ ਰਹਿੰਦੀ ਸੀ। ਕੱਲ੍ਹ ਜੱਗ ਦੇ ਵਾਂਗ ਬਿਠਾ ਤੀ, ਕੱਲ੍ਹ ਜੱਗ ਦੇ ਵਾਂਗ ਬਿਠਾ ਤੀ। ਮਾਨਸਾ ਦੀ ਤਿੰਨ ਕੂਣੀ ਤੇ ਕੱਲ੍ਹ ਯਾਰਾਂ ਨੇ ਮੰਡੀਰ ਖੜਕਾ ਤੀ। ਮਾਨਸਾ ਦੀ ਤਿੰਨ ਕੂਣੀ ਤੇ ਕੱਲ੍ਹ ਯਾਰਾਂ ਨੇ ਮੰਡੀਰ ਖੜਕਾ ਤੀ। ਮਾਨਸਾ ਦੀ ਤਿੰਨ ਕੂਣੀ ਤੇ। ਅੱਗੇ ਵੀ।
ਚਲੋ, ਚਲੋ, ਚਲੋ।
ਅੱਗੇ ਜੀ। ਆਖਦੇ ਨੇ ਲੋਕੀ ਕਿ ਲੜਾਈ ਮੁੱਲ ਲੈ ਲਈ, ਤਾਂ ਹੀ ਤਾਂ ਗੁਰਪ੍ਰੀਤ ਬਣ ਗਿਆ ਵੈਲੀ। ਬਣਾਂਵਾਲੀ ਵਿੱਚ ਸਹੋਤੇ ਨੇ ਹੁਣ ਪੂਰੀ ਬੱਲੇ ਬੱਲੇ ਕਰਵਾ ਤੀ। ਮਾਨਸਾ ਦੀ ਤਿੰਨ ਕੂਣੀ ਤੇ ਕੱਲ੍ਹ ਯਾਰਾਂ ਨੇ ਮੰਡੀਰ ਖੜਕਾ ਤੀ। ਮਾਨਸਾ ਦੀ ਤਿੰਨ ਕੂਣੀ ਤੇ।
ਆਪ ਲਿਖਿਆ ਗੀਤ?
ਹਾਂ, ਸਾਰੇ ਆਪ ਲਿਖਦੇ ਆ ਜੀ।
ਸਾਰੇ ਗੀਤ ਆਪ ਲਿਖਦਾ ਜੀ ਬਾਈ।
ਬਾਕੀ ਸਾਰਿਆਂ ਨੂੰ ਇਹ ਕਹਿੰਦੇ ਆ, ਜੇ ਕਿਸੇ ਨੇ ਕਿਸੇ ਵੀ ਗਾਣੇ ਦਾ, ਕਿਸੇ ਵੀ ਤਰ੍ਹਾਂ ਦਾ ਪੋਸਟਰ ਬਣਾਉਣਾ, ਲੋਗੋ ਡਿਜ਼ਾਈਨ ਕਰਵਾਉਣਾ ਤੇ ਫੇਸਬੁੱਕ ਪੇਜ ਮੋਨਟਾਈਜ਼ ਕਰਾਉਣਾ ਜਾਂ ਲਾਇਰਿਕਸ ਵੀਡੀਓ ਬਣਾਉਣੀ ਆ ਤੇ ਸੀਡੀ ਵੀਡੀਓ ਬਣਾਉਣੀ ਆ ਤੇ ਬਾਕੀ YouTube channel ਨੂੰ ਮੋਨਟਾਈਜ਼ ਕਰਵਾਉਣਾ ਗਾ ਤੇ ਜਾਂ ਕਿਸੇ ਵੀ ਫਿਲਮ ਵਿੱਚ ਕੰਮ ਕਰਵਾਉਣਾ ਹੋਵੇ ਤਾਂ ਆਪਣਾ ਨੰਬਰ ਹੈਗਾ 62806077, 62806077।
ਹਾਂ, ਡੀਡੀ ਪੰਜਾਬੀ ਵਾਲਿਆਂ ਵਾਂਗੂ ਬੋਲਦਾ ਬਾਈ ਨੰਬਰ ਪੂਰਾ।
ਤੇ ਬਾਕੀ ਸਾਰਿਆਂ ਨੂੰ ਨਵੇਂ ਸਾਲ ਦੀਆਂ ਵਧਾਈਆਂ ਜੀ। ਆਉਣ ਵਾਲਾ ਤੇ ਉਸ ਤੇ ਆਪਣਾ ਗਾਣਾ ਆ ਰਿਹਾ ਬਹੁਤ ਜਲਦੀ, ਆਡੀਓ ਵੀਡੀਓ ਕੰਪਲੀਟ ਹੋਇਆ ਪਿਆ ਗਾ ਸਾਰਾ ਕੁਛ। ਕੱਲ੍ਹ ਪਰਸੋਂ ਤੱਕ ਆਪਾਂ ਪੋਸਟਰ ਛੱਡਾਂਗੇ ਤੇ ਨਵੇਂ ਸਾਲ ਤੇ ਆਊਗਾ ਗਾਣਾ, ਨਵਾਂ ਸਾਲ ਹੀ ਆ ਗਾਣੇ ਦਾ ਨਾਂ, Happy New Year।
Happy New Year ਬਾਈ, ਹੈਪੀ।
ਲਓ ਜੀ, ਸਾਰੇ ਜਣੇ ਜ਼ਰੂਰ ਸੁਣਿਓ ਗੀਤ। ਚਲੋ ਜੀ, ਹੁਣ ਅਸੀਂ ਕਰਦੇ ਹਾਂ ਸ਼ੂਟ। Thank you so much ਜਿੰਨੇ ਜਣੇ ਵੀ ਲਾਈਵ ਜੁੜੇ। ਓਕੇ ਜੀ, ਬਾਏ ਬਾਏ।